ਜਿਹੜੇ ਮੰਦਿਰ ਦੀ ਕੀ ਮਹੱਤਤਾ ਹੈ ਜੀ?
ਇਹ ਸ਼੍ਰੀ ਬਾਂਕੇ ਬਿਹਾਰੀ ਦਾ ਪ੍ਰਾਚੀਨ ਮੰਦਿਰ ਹੈ ਜੀ। ਇਹਦਾ ਨਾਮ ਹੈਗਾ ਰਾਜਗੁਰੂ ਕਲਾਂ ਡੇਰਾ। ਇਹ ਰਾਜਿਆਂ ਦੇ ਗੁਰੂ ਰਹੇ ਨੇ ਜਿਹੜੇ ਪਹਿਲਾਂ ਉਹਦੇ ਮਹੰਤ ਸੀਗੇ ਜੀ, ਪੁਰਾਣੇ ਬੰਦਿਆਂ ਦੇ ਦੱਸਣ ਮੁਤਾਬਕ। ਅਤੇ 300 ਸਾਲ ਪੁਰਾਣਾ ਮੰਦਿਰ ਹੈ ਜੀ ਇਹ। ਉਹਨਾਂ ਸਮੇਂ ਦੀ ਮੂਰਤੀ ਜ਼ਿਆਦਾ ਹੈਗੀ ਵਰਿੰਦਾਵਨ ਦੇ ਵਿੱਚ ਹੈ ਜਾਂ ਨਾਭੇ ਦੇ ਵਿੱਚ ਦੱਸਾਂ।
ਕਾਫੀ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਮੱਥਾ ਟੇਕਣ।
ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ, ਲੋਕਲ ਆਉਂਦੇ ਨੇ ਜੀ।
ਕਿੰਨੇ ਸਾਲ ਪੁਰਾਣਾ ਜੀ ਇਹ?
ਇਹ 300 ਸਾਲ ਪੁਰਾਣਾ ਮੰਦਿਰ ਹੈ ਜੀ।
ਅੱਛਾ, ਪਹਿਲਾਂ ਕੌਣ ਇੱਥੇ ਸੇਵਾ ਕਰਦੇ ਸੀ?
ਪਹਿਲਾਂ ਤੇ ਮਹੰਤ ਪਿਆਰਾ ਦਾਸ ਜੀ ਸੀ ਜੀ, ਉਸ ਤੋਂ ਬਾਅਦ 'ਚ ਨਰਿੰਦਰ ਦਾਸ ਜੀ, ਹੁਕਮ ਦਾਸ, ਉਸ ਤੋਂ ਪਹਿਲਾਂ ਦੇਵੀ ਦਾਸ, ਫਿਰ ਉਸ ਤੋਂ ਪਹਿਲਾਂ ਮਹੰਤ ਸਰੂਪ ਦਾਸ ਜੀ। ਉਹਨਾਂ ਦੀਆਂ ਸਮਾਧਾਂ ਨੇ ਜੀ ਨਾਲ ਉਰੇ ਪ੍ਰਾਚੀਨ ਨੇ।
ਬਣਵਾਇਆ ਕਿਹਨੇ ਸੀ ਇਸ?
ਇਹ ਕਹਿੰਦੇ ਜੀ ਜੋ ਉਹਨਾਂ ਦੱਸਣ ਮੁਤਾਬਕ ਹੈ ਜੀ, ਜਿਸ ਤਰ੍ਹਾਂ ਕਿ ਮੇਰੀ ਤਾਂ ਇੰਨੀ ਉਮਰ ਥੋੜ੍ਹੀ ਉਹ ਹੈ ਵੀ ਇਹ ਮਹਾਰਾਜਾ ਜਿਹੜੇ ਮਹਾਰਾਜਾ ਨਾਭੇ ਦੇ ਦਾਦਾ ਸੀ ਮਹਾਰਾਜਾ ਹਮੀਰ ਸਿੰਘ ਜੀ, ਵੀ ਉਹਨਾਂ ਨੇ ਬਣਵਾਇਆ ਸੀ।
ਅੱਛਾ। ਅੱਛਾ, ਫਿਰ ਮੂਰਤੀ ਕਿੱਥੋਂ ਲਿਆਂਦੀ ਸੀ ਇਹ?
ਹਾਂਜੀ। ਇਹ ਉਹਨਾਂ ਨੇ ਉਰੇ ਬਾਹਰੋਂ ਲੈ ਕੇ ਆਂਦੀ ਹੈ ਜੀ। ਇਹ ਪਤਾ ਨਹੀਂ ਕਿਸ ਚੀਜ਼ ਦੀ ਹੈ, ਫਿਰ ਹੈਗੀ ਇਸ ਤਰ੍ਹਾਂ ਪ੍ਰਾਚੀਨ ਹੀ ਹੈ ਜੀ ਉੱਥੇ। ਇੱਥੇ ਸਾਡੇ ਆਏ ਐਤਵਾਰ ਉਰੇ ਕੀਰਤਨ ਵੀ ਹੁੰਦਾ ਜੀ, ਭੰਡਾਰਾ ਵੀ ਹੁੰਦਾ, ਪੂਰੀ ਰੌਣਕ ਲੱਗਦੀ, ਇਹਨਾਂ ਦੀ ਕਿਰਪਾ ਹੈ। 500-700 ਬੰਦਾ ਉਰੇ ਆਏ ਐਤਵਾਰ ਇਕੱਠਾ ਹੁੰਦਾ, ਹਰ ਇੱਕ ਤਿਉਹਾਰ 'ਤੇ ਇਕੱਠਾ ਹੁੰਦਾ।
ਅੱਜ ਜਨਮ ਅਸ਼ਟਮੀ ਦੇ ਮੌਕੇ 'ਤੇ ਕਿੰਨੇ ਕੁ ਲੋਕਾਂ ਦੀ ਆਮਦ ਹੋਈ?
ਉਰੇ ਬਹੁਤ ਲੋਕਾਂ ਨੇ ਲਾਈਨ ਲੱਗੀ ਜਾਂਦੀ ਹੈ ਸਿਰੇ ਤੱਕ ਜੀ, 2-2 ਘੰਟੇ ਵਾਰੀ ਨਹੀਂ ਆਉਂਦੀ ਜੀ ਕਈ ਵਾਰੀ। ਰਾਤ ਵੀ ਲਾਈਨ ਉਰੇ ਪ੍ਰੋਗਰਾਮ ਸੀਗਾ ਤਾਂ ਉਰੇ ਕਾਫੀ ਲੰਬੀ ਲਾਈਨ ਲੱਗੀ ਰਹੀ ਹੈ, 2-2.5 ਘੰਟੇ ਲਗਾਤਾਰ।
ਅੱਜ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ, ਬਹੁਤ ਵੱਡਾ ਉਤਸਵ ਹੈ। ਜਿਹੜਾ ਇਹ ਮੰਦਿਰ ਹੈ ਬਹੁਤ ਪ੍ਰਾਚੀਨ ਮੰਦਿਰ ਹੈ, 300 ਸਾਲ ਪੁਰਾਣਾ ਮੰਦਿਰ ਹੈ। ਜਿੱਥੋਂ ਤੱਕ ਅਸੀਂ ਸੁਣਿਆ ਵੀ ਭਾਰਤ ਦੇ ਵਿੱਚ ਦੋ ਹੀ ਮੰਦਿਰ ਨੇ ਕ੍ਰਿਸ਼ਨ ਭਗਵਾਨ ਜੀ ਦੇ ਜਿਹੜੇ ਪ੍ਰਾਚੀਨ ਨੇ, ਇੱਕ ਵਰਿੰਦਾਵਨ ਦੇ ਵਿੱਚ ਹੈ, ਇੱਕ ਨਾਭੇ ਵਿੱਚ ਹੈ। ਜਿਹੜੇ ਲੋਕ ਵਰਿੰਦਾਵਨ ਨਹੀਂ ਜਾ ਸਕਦੇ ਉਹਨਾਂ ਵਾਸਤੇ ਬਹੁਤ ਵੱਡੀ ਉਪਲਬਧੀ ਹੈ ਵੀ ਉਰੇ ਆ ਕੇ ਭਗਵਾਨ ਦੇ ਦਰਸ਼ਨ ਕਰਨ ਅਤੇ ਅੱਜ ਜਨਮ ਦਿਨ 'ਤੇ ਭਗਵਾਨ ਜੀ ਨੂੰ ਆਸ਼ੀਰਵਾਦ, ਉਹਨਾਂ ਤੋਂ ਆਸ਼ੀਰਵਾਦ ਲੈਣ। ਅਤੇ ਬਹੁਤ ਵੱਡੀ ਇੱਥੇ ਕਿਰਪਾ ਪਰਮਾਤਮਾ ਦੀ ਕਿ ਛੋਟਾ ਜਿਹਾ ਮੰਦਿਰ ਸੀ, ਉਹਦਾ ਅੱਜ ਇੰਨਾ ਵਿਕਾਸ ਹੋ ਗਿਆ। ਜੋ ਇੱਥੇ ਦੀ ਕਮੇਟੀ ਹੈ, ਇੱਥੇ ਦਾ ਪ੍ਰਸ਼ਾਸਨ ਹੈ, ਉਹਦੇ ਸਹਿਯੋਗ ਨਾਲ ਇੰਨਾ ਅੱਗੇ ਵੱਧ ਗਿਆ ਵੀ ਇੱਥੇ ਸੰਗਤ ਨੂੰ ਮੱਥਾ ਟੇਕਣ ਨੂੰ ਵੀ ਕਈ ਵਾਰ ਤਾਂ ਟਾਈਮ ਨਹੀਂ ਮਿਲਦਾ ਹੈਗਾ। ਵੀ ਇਸ ਕਰਕੇ ਅਸੀਂ ਤਾਂ ਇਹੀ ਲੋਕਾਂ ਨੂੰ ਕਹਾਂਗੇ ਵੀ ਇੱਥੇ ਆਓ, ਵੱਧ ਤੋਂ ਵੱਧ ਦਰਸ਼ਨ ਕਰੋ ਅਤੇ ਮੰਦਿਰ ਦੀ ਸੇਵਾ 'ਚ ਯੋਗਦਾਨ ਪਾਓ।
ਹਰੇਕ ਸਾਲ ਆਉਂਦੇ ਹੋ ਤੁਸੀਂ?
ਨਹੀਂ, ਹਰੇਕ ਸਾਲ ਤਾਂ ਨਹੀਂ, ਮਤਲਬ ਦਿਨ 'ਚ ਜਦੋਂ ਵੀ ਮੌਕਾ ਲੱਗਦਾ ਸੀ ਉਦੋਂ ਆਉਂਦੇ ਹਾਂ। ਮਤਲਬ ਇਹ ਨਹੀਂ ਪਤਾ ਸਾਲ 'ਚ ਕਿੰਨੇ ਗੇੜੇ ਲੱਗ ਜਾਣ, ਜਦੋਂ ਵੀ ਮੌਕਾ ਲੱਗਦਾ ਸੀ ਆਉਂਦੇ ਹਾਂ। ਪਰ ਇਹ ਨਹੀਂ ਕਹਿ ਸਕਦੇ ਵੀ ਜਨਮ ਅਸ਼ਟਮੀ ਹਰੇਕ ਨੂੰ ਆਉਂਦੇ ਹਾਂ, ਕਈ ਵਾਰ ਮਿਸ ਵੀ ਹੋ ਜਾਂਦਾ, ਕਿਉਂਕਿ ਮੰਦਿਰ 'ਚ ਖੜ੍ਹ ਕੇ ਝੂਠ ਬੋਲੀਏ ਉਹ ਨਹੀਂ, ਪਰੰਤੂ ਸ਼ਰਧਾ ਬਹੁਤ ਹੈ ਅਤੇ ਆਉਂਦੇ ਹਾਂ। ਜੋ ਵੀ ਸੁੱਖ ਸੁੱਖਦੇ ਆ, ਜੋ ਵੀ ਮਨ 'ਚ ਧਾਰਨਾ ਕਰਦੇ ਆ, ਉਹ ਪੂਰੀ ਹੁੰਦੀ ਹੈ। ਅਸੀਂ ਤਾਂ ਲੋਕਾਂ ਨੂੰ ਇਹੀ ਕਹਾਂਗੇ ਵੀ ਇੱਥੋਂ ਆ ਕੇ ਭਗਵਾਨ ਤੋਂ ਜੋ ਮੰਗਣਾ ਇੱਥੋਂ ਮੰਗੋ, ਲੋਕਾਂ ਤੋਂ ਮੰਗਣ ਦੀ ਬਜਾਏ ਹਰ ਇੱਛਾ ਪੂਰੀ ਹੁੰਦੀ ਹੈ ਇੱਥੇ।
ਮੈਂ ਤਾਂ ਬਿਲਕੁਲ ਹੀ ਇਸ ਤਰ੍ਹਾਂ ਫੀਲ ਕਰਦੀ ਹਾਂ, ਜਿਸ ਤਰ੍ਹਾਂ ਆਪਾਂ ਵਰਿੰਦਾਵਨ ਗਏ ਤਾਂ ਉੱਥੇ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕਰ ਲਏ, ਤਾਂ ਇੱਥੇ ਵੀ ਆਪਣੇ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਨਾਭੇ ਵਿੱਚ ਵੀ ਉਸੇ ਤਰ੍ਹਾਂ ਹੀ ਹੁੰਦਾ ਹੈਗਾ। ਜਿਸ ਤਰ੍ਹਾਂ ਬਾਂਕੇ ਬਿਹਾਰੀ ਜੀ ਨੂੰ ਇੱਥੇ ਦੇਖ ਕੇ ਤਾਂ ਇੱਕ ਵਾਰ ਤਾਂ ਐਂ ਫੀਲ ਹੁੰਦਾ ਵੀ ਮੈਂ ਤਾਂ ਹਮੇਸ਼ਾ ਭਜਨ ਗਾ ਕੇ ਜਾਂਦੀ ਹੁੰਦੀ ਆਪਣੇ ਮਨ 'ਚ ਜ਼ਰੂਰ ਵੀ ਬਾਂਕੇ ਬਿਹਾਰੀ ਵੀ ਤੈਨੂੰ ਨਜ਼ਰ ਨਾ ਲੱਗ ਜਾਵੇ ਵੀ ਤੂੰ ਇੰਨਾ ਸੋਹਣਾ ਲੱਗਦਾ ਹੈਗਾ, ਬੇਹੱਦ ਜ਼ਿਆਦਾ ਸੋਹਣਾ ਲੱਗਦਾ। ਉਹਦੇ ਸਰੂਪ ਨੂੰ ਦੇਖ ਕੇ ਮਨ 'ਚ ਬੜੇ ਭਾਵ ਪੈਦਾ ਹੁੰਦੇ ਆ ਜਿਨ੍ਹਾਂ ਨੂੰ ਦੱਸਿਆ ਨਹੀਂ ਜਾ ਸਕਦਾ। ਬਾਂਕੇ ਬਿਹਾਰੀ ਆਪਾਂ ਵਰਿੰਦਾਵਨ ਜਾਣਾ ਤਾਂ ਮੁਸ਼ਕਿਲ ਹੈ, ਰੋਜ਼-ਰੋਜ਼ ਆਪਾਂ ਬਹੁਤ ਲੋਕ ਜਾਂਦੇ ਆ, ਬਹੁਤ ਦਰਸ਼ਨ ਕਰਦੇ ਆ ਜਾ ਕੇ ਲੋਕ। ਇਹ ਨਹੀਂ ਹੈਗਾ ਵੀ ਕੋਈ ਜਾਂਦਾ ਨਹੀਂ ਹੈਗਾ, ਬਹੁਤ ਜ਼ਿਆਦਾ ਜਾਂਦੇ ਆ। ਜਿਸ ਤਰ੍ਹਾਂ ਭਗਵਾਨ ਲੋਕਾਂ ਦੀਆਂ ਆਸਾਂ ਨੂੰ ਪੂਰਾ ਕਰਦੇ ਆ, ਉਸ ਤਰ੍ਹਾਂ ਸਭ ਜਾਂਦੇ ਆ। ਪਰ ਜੇ ਕੋਈ ਨਹੀਂ ਵੀ ਜਾ ਸਕਦਾ ਤਾਂ ਬਾਂਕੇ ਬਿਹਾਰੀ ਜੀ ਉਰੇ ਵੀ ਉਸੇ ਤਰ੍ਹਾਂ ਹੀ ਉਹਨਾਂ ਦਾ ਮਿਲਾਪ ਸਾਨੂੰ ਹੁੰਦਾ ਹੈਗਾ। ਜਿਸ ਤਰ੍ਹਾਂ ਦਾ ਅਸੀਂ ਵਰਿੰਦਾਵਨ ਜਾ ਕੇ ਫੀਲ ਕਰਦੇ ਹਾਂ, ਉਸੇ ਤਰ੍ਹਾਂ ਉਰੇ ਆ ਕੇ ਮੰਦਿਰ 'ਚ ਫੀਲ ਕਰਦੇ ਹਾਂ।
ਕਿੰਨੇ ਸੌ ਸਾਲ ਪੁਰਾਣਾ ਇਹ ਮੰਦਿਰ?
ਇਹ ਨੀਅਰ ਅਬਾਊਟ 300 ਸਾਲ ਪੁਰਾਣਾ ਹੈਗਾ ਅਤੇ ਕਿਹਾ ਜਾਂਦਾ ਵੀ ਜ਼ਿਆਦਾਤਰ ਆਪਣੇ ਜਿਹੜੇ ਨਾਭੇ ਦੇ ਰਾਜੇ ਸੀਗੇ ਹੀਰਾ ਜੀ, ਤਾਂ ਉਹਨਾਂ ਨੇ ਬਣਵਾਇਆ ਸੀ, ਉਹਨਾਂ ਦੀ ਫੈਮਿਲੀ ਨੇ ਬਣਵਾਇਆ ਹੋਇਆ ਹੈ। ਅਤੇ ਹੌਲੀ ਹੌਲੀ ਪਰਚ ਹੋਰ ਜ਼ਿਆਦਾ ਵਧ ਰਹੀ ਹੈ, ਲੋਕਾਂ 'ਚ ਬਹੁਤ ਜ਼ਿਆਦਾ ਇਹਦਾ ਉਹ ਹੋ ਰਿਹਾ ਵੀ ਆ ਕੇ ਅਸੀਂ ਦਰਸ਼ਨ ਕਰੀਏ। ਹੁਣ ਅੱਜ ਕੱਲ੍ਹ ਸਵੇਰ ਤੋਂ ਹੀ ਰਸ਼ ਹੁੰਦਾ, ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਹਰ ਸੰਡੇ ਪ੍ਰਵਚਨ ਵੀ ਹੁੰਦਾ ਇੱਥੇ ਅਤੇ ਯੋਗ ਕੀਰਤਨ ਵੀ ਹੁੰਦਾ, ਸਤਸੰਗ ਕਰਦੇ ਆ ਬੜੇ ਮਨ ਨਾਲ।
ਕੀਰਤਨ ਵੀ
ਤੁਸੀਂ ਘਰੇ ਵੀ ਲੱਡੂ ਗੋਪਾਲ ਰੱਖੇ ਹੋਏ ਨੇ, ਉਹਨਾਂ ਦੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ।
ਅੱਜ ਕਿਸ ਤਰ੍ਹਾਂ ਕਰੋਗੇ ਸੈਲੀਬ੍ਰੇਟ?
ਹਾਂ, ਸੈਲੀਬ੍ਰੇਟ ਉਹਨਾਂ ਦਾ ਭੋਗ ਬਣਾਵਾਂਗੇ ਅਤੇ ਅੱਜ ਕੱਲ੍ਹ ਉਹਨਾਂ ਦੇ ਲਈ ਇੱਕ ਤਾਂ ਪੰਜੀਰੀ ਬਣਦੀ ਹੈ ਆਪਣੇ ਧਨੀਏ ਦੀ, ਉਹ ਬਣਾਈ ਜਾਏਗੀ ਅਤੇ ਆਪਣੇ ਮਿਸ਼ਠਾਨ 'ਚ ਜਿਵੇਂ ਮੇਵਾ ਪਾਕ ਬਣਾਇਆ ਜਾਏਗਾ, ਝੂਲਾ ਪਾਇਆ ਜਾਏਗਾ, ਘਰੇ ਵੀ ਝੂਲਾ ਪਾਇਆ ਜਾਏਗਾ ਅਤੇ ਉਹਨਾਂ ਦਾ ਸ਼ਿੰਗਾਰ ਕੀਤਾ ਜਾਏਗਾ ਪ੍ਰੋਪਰ।
ਝੂਲਾ ਪਾਇਆ ਜਾਏਗਾ ਘਰ 'ਚ ਵੀ। ਬੇਟਾ ਇੱਧਰ।
ਅਤੇ ਜ਼ਿਆਦਾਤਰ ਮੈਂ ਤਾਂ ਡਰੈਸਿਸ ਵੀ ਆਪ ਬਣਾਉਂਦੀ ਹਾਂ ਉਹਨਾਂ ਦੀਆਂ, ਆਪ ਬਣਾਉਂਦੀ ਇਸ ਕਰਕੇ।
ਮੈਂ ਤਕਰੀਬਨ 45 ਕੁ ਸਾਲ ਤੋਂ ਇਸ ਮੰਦਰ ਨਾਲ ਜੁੜਿਆ ਹੋਇਆ ਹਾਂ। ਤਕਰੀਬਨ ਜਦ ਤੱਕ ਹੁੰਦਾ ਮੈਂ ਰੋਜ਼ ਹੀ ਮੰਦਰ 'ਚ ਦਰਸ਼ਨ ਕਰਨ ਆਉਂਦਾ, ਠੀਕ ਹੈ। ਨਹੀਂ ਅਤੇ ਬੜੀ ਠਾਕੁਰ ਜੀ ਦੀ ਕਿਰਪਾ, ਠਾਕੁਰ ਜੀ ਦੀ ਕਿਰਪਾ ਨਾਲ ਇਹ ਸਭ ਕੁਛ ਬਣਿਆ ਹੈ। ਇੱਥੇ ਜੋ ਕੁਛ ਵੀ ਮੰਦਰ 'ਚ ਹੈ, ਕਿਸੇ ਤੋਂ ਕੋਈ ਮਤਲਬ ਕਿ ਕਲੈਕਸ਼ਨ ਨਹੀਂ ਲਿੱਤੀ ਜਾਂਦੀ। ਠਾਕੁਰ ਜੀ ਦੀ ਕਿਰਪਾ ਨਾਲ ਇਹ ਸਾਰਾ ਆਪਣਾ ਸਾਰਾ ਕੁਛ ਆਪਣੇ ਆਪ ਬਣਦਾ ਹੈ, ਆਪਣੇ ਆਪ ਹੀ ਬਣਿਆ, ਬਣ ਵੀ ਰਿਹਾ।
ਹਿਸਟਰੀ ਕੀ ਹੈ ਇਹ ਮੰਦਿਰ ਤੇ?
ਹਿਸਟਰੀ ਦਾ ਹੀ ਪ੍ਰਾਚੀਨ ਰਾਜਿਆਂ ਦਾ ਮੰਦਰ ਸੀਗਾ ਇਹ, ਪ੍ਰਾਚੀਨ ਰਾਜਿਆਂ ਦਾ। ਹੁਣ ਵੀ ਇਸ ਮੰਦਰ ਨੂੰ ਲਗਾਨ ਆਉਂਦਾ ਹੈ, ਰਾਜੇ ਜਿਹੜੇ ਨੇ ਹੁਣ ਵੀ ਇਹਨਾਂ ਦਾ ਲਗਾਨ ਆਉਂਦਾ ਗੌਰਮੈਂਟ ਕੰਨੀਓ ਮੰਦਰ ਨੂੰ।
ਅੱਛਾ।
ਕਿ ਜਿਹੜੇ ਮਤਲਬ ਕਿ ਸਰਕਾਰੀ ਮੰਦਰ ਸੀ ਨਾ ਰਾਜੇ ਮਹਾਰਾਜੇ ਦੇ, ਉਹ ਉੱਥੇ ਲਗਾਨ ਭੇਜਦੇ ਸੀਗੇ ਇਹਨਾਂ ਨੂੰ, ਚਾਹੇ ਜਿਹੜੇ ਧੂਪ ਬੱਤੀ ਲਈ 200-400 ਰੁਪਏ ਜਿਹੜਾ ਜਦ ਵੀ ਉਸ ਟਾਈਮ ਦਾ ਸੀਗਾ, ਉਹ ਹੁਣ ਵੀ ਆਉਂਦਾ ਹੈ ਇਹ ਮੰਦਰ ਨੂੰ।
ਹੂੰ ਹੂੰ। ਅੱਛਾ। ਜਿਵੇਂ ਬਾਂਕੇ ਬਿਹਾਰੀ ਦਾ ਕਹਿੰਦੇ ਸੁਣਿਆ ਵੀ ਇੱਕ ਇਹ ਮੰਦਿਰ ਆ, ਇੱਕ ਵਰਿੰਦਾਵਨ 'ਚ ਆ।
ਹਾਂ, ਦੋ ਹੀ ਮੰਦਰ ਨੇ, ਇੱਕ ਮਤਲਬ ਕਿ ਨਾਭੇ ਸਾਡੀ ਤਾਂ ਸੁਰਤ ਤੋਂ ਪਹਿਲਾਂ ਦਾ ਮੰਦਰ ਹੈ ਇਹ।
ਹੂੰ ਹੂੰ।
ਕਿੰਨੇ ਸੌ ਸਾਲ ਪੁਰਾਣਾ ਹੋਊਗਾ ਇਹ ਮੰਦਿਰ?
ਤਕਰੀਬਨ 250 ਤੋਂ 300 ਸਾਲ ਤੱਕ ਦਾ ਪੁਰਾਣਾ ਮੰਦਰ ਹੈ ਜੀ ਇਹ। ਮਤਲਬ ਕਿ ਤਕਰੀਬਨ ਐਂ ਮੰਨ ਕੇ ਚੱਲੋ ਵੀ 68 ਸਾਲ ਦੀ ਮੇਰੀ ਉਮਰ ਹੈ ਵੀ,
40 ਸਾਲ 3 ਸਾਲ ਹੋ ਗਏ।
ਹਾਂ, 40-45 ਸਾਲ ਤੋਂ ਅਸੀਂ ਜੁੜੇ ਹੋਏ ਹਾਂ। ਸਾਡੇ ਪਰਿਵਾਰ ਦੇ ਸ਼ੁਰੂ ਤੋਂ ਇੱਥੇ ਜਿਹੜੇ ਸੰਤ ਪਹਿਲਾਂ ਬੜੇ ਸੀਗੇ, ਸੰਤ ਸਰੂਪ ਦਾਸ ਜੀ, ਉਹ ਸਾਡੀ ਦਾਦੀ ਦੇ ਗੁਰੂ ਸੀਗੇ।
ਹੂੰ ਹੂੰ।
ਉਹਨਾਂ ਕਰਕੇ ਅਸੀਂ ਜੁੜੇ ਹੋਏ ਹਾਂ ਅਤੇ ਠਾਕਰ ਜੀ ਦੀ ਕਿਰਪਾ ਨਾਲ ਇਹ ਸਾਰਾ ਪ੍ਰਤਾਪ ਨਾਲ ਬਣਿਆ ਹੈ।
ਇਹ ਬਹੁਤ ਪੁਰਾਣਾ ਮੰਦਿਰ ਹੈ, 300 ਸਾਲ ਪੁਰਾਣਾ ਮੰਦਿਰ ਹੈ ਬਾਂਕੇ ਬਿਹਾਰੀ ਜੀ ਦਾ, ਔਰ ਹਰ ਸਾਲ ਇੱਧਰ ਬਹੁਤ ਅੱਛੀ ਤਰ੍ਹਾਂ ਤਰੀਕੇ ਨਾਲ ਮਨਾਇਆ ਜਾਂਦਾ ਹੈਗਾ ਜਨਮ ਅਸ਼ਟਮੀ ਦਾ ਤਿਉਹਾਰ, ਜਾਂ ਵੈਸੇ ਵੀ ਉਰੇ ਹਰ ਹਫਤੇ ਸੰਡੇ ਨੂੰ ਕੀਰਤਨ ਹੁੰਦਾ, ਲੰਗਰ ਸਭ ਹੁੰਦਾ ਇੱਥੇ। ਔਰ ਇੱਕ ਬਾਂਕੇ ਬਿਹਾਰੀ ਜੀ ਦਾ ਮੰਦਿਰ ਵਰਿੰਦਾਵਨ 'ਚ ਹੈ।
ਅੱਛਾ, ਇੱਕ ਨਾਭਾ,
ਇੱਕ ਨਾਭਾ, ਇੱਕ ਵਰਿੰਦਾਵਨ।
ਜਿਹੜੇ ਉੱਥੇ ਨਹੀਂ ਜਾ ਸਕਦੇ ਉਹਦੇ ਦਰਸ਼ਨ ਕਰ
ਹੋਰ ਦਰਸ਼ਨ ਕਰ ਸਕਦੇ ਨੇ। ਹਾਂਜੀ।
ਇਸ ਮੰਦਿਰ ਦੀ ਇਹ ਮਹੱਤਤਾ ਕਿ ਵਰਿੰਦਾਵਨ ਔਰ ਨਾਭਾ ਇਹ ਦੋ ਹੀ ਸ਼ਹਿਰਾਂ ਦੇ ਵਿੱਚ ਸਿਰਫ ਦੋ ਹੀ ਮੰਦਿਰ ਨੇ ਬਾਂਕੇ ਬਿਹਾਰੀ ਜੀ ਦੇ, ਔਰ ਇਸ ਲਈ ਅਸੀਂ ਸਪੈਸ਼ਲ ਅੱਜ ਇੱਥੇ, ਮੇਰਾ ਤਾਂ ਵੈਸੇ ਫਸਟ ਟਾਈਮ ਹੈ ਉਰੇ ਦਰਸ਼ਨ ਕਰਨ ਆਏ ਹਾਂ ਅਸੀਂ, ਅਤੇ ਅੱਜ ਜਨਮ ਅਸ਼ਟਮੀ ਦੇ ਸਪੈਸ਼ਲ ਉਤਸਵ 'ਤੇ ਅਸੀਂ ਸਪੈਸ਼ਲ ਉਰੇ ਮੱਥਾ ਟੇਕਣ ਆਏ ਸੀ। ਬਾਕੀ ਵਰਤ ਵਗੈਰਾ ਜਾਂ ਫਿਰ ਉਪਵਾਸ ਰੱਖ ਕੇ ਕਰ ਰਹੇ ਹਾਂ ਸੈਲੀਬ੍ਰੇਟ।
ਤਾਂ ਕਿਸ ਤਰ੍ਹਾਂ ਦਾ ਫੀਲ ਹੋਇਆ ਪਹਿਲੀ ਫਸਟ ਟਾਈਮ ਆਏ?
ਬਹੁਤ ਅੱਛਾ ਉਰੇ ਫੀਲ ਹੋਇਆ, ਜਿਵੇਂ ਮਤਲਬ ਬਾਂਕੇ ਬਿਹਾਰੀ ਜੀ ਦੀ ਕਿਰਪਾ ਕਾਫੀ ਹੈ ਉਰੇ।